ਦਿੱਲੀ ਦੇ ਲੋਕਾਂ ਨੇ ਵਾਅਦਾ ਕਰਿਆ ਤਾਂ ਕਿ ਤੁਹਾਨੂੰ ਦੋ ਸੌ ਯੂਨਿਟ ਬਿਜਲੀ ਫ੍ਰੀ ਦੇਵਾਂਗੇ, ਦਿੱਤੀ ਹੈ, ਤਿਹੱਤਰ ਪਰਸੈਂਟ ਲੋਕਾਂ ਦੇ ਬਿਜਲੀ ਫ੍ਰੀ ਹੋਈ ਹੈ। ਪੰਜਾਬ 'ਚ ਵੀ ਉਹਨਾਂ ਨੇ ਕਰਿਆ ਵੀ ਤਿੰਨ ਸੌ ਯੂਨਿਟ ਅਸੀਂ ਪੰਜਾਬ ਦੇ ਲੋਕਾਂ ਨੂੰ ਬਿਜਲੀ ਫ੍ਰੀ ਦੇਵਾਂਗੇ, ਕਰਕੇ ਦਿਖਾਣਗੇ, ਬਿਜਲੀ ਦੇਵਾਂਗੇ ਫ੍ਰੀ। ਠੀਕ ਹੈ ਜੀ। ਜਿਨ੍ਹਾਂ ਦੇ ਕਨੈਕਸ਼ਨ ਕੱਟੇ ਹੋਏ ਆ, ਮੀਟਰ ਕੱਟੇ ਹੋਏ ਆ ਬਿਜਲੀ ਦੇ, ਉਹਨਾਂ ਦੇ ਸਾਰੇ ਬਿੱਲ ਪਿੱਛੇ ਮਾਫ ਕਰਕੇ ਨਵੇਂ ਕਨੈਕਸ਼ਨ ਲਾਵਾਂਗੇ।
ਤਾਂ ਨਹੀਂ ਕੀ ਇਹ ਤੇ ਅਸਰ ਪਊਗਾ, ਕਿਉਂਕਿ ਕਰਜ਼ਾ ਪਹਿਲਾਂ ਹੀ ਬਹੁਤ ਹੈ, ਰੈਵਨਿਊ ਡਾਊਨ ਹੈ ਤੇ ਕਿਤੇ ਸਰਕਾਰੀ ਖਜ਼ਾਨੇ ਤੇ ਇਹਦਾ ਅਸਰ ਪੈਣ ਵਾਲਾ ਹੈ?
ਤੁਹਾਨੂੰ ਇਹ ਪਤਾ ਵੀ ਪੰਜਾਬ 'ਚ ਕਿੱਡੇ ਮਾਫੀਆ ਚੱਲਦੇ ਆ? ਰੇਤਾ ਮਾਫੀਆ, ਦਾਰੂ mafia, transport mafia, landing mafia, ਕਿੰਨੇ ਮਾਫੀਆ ਚੱਲ ਰਹੇ ਆ। ਇਹ ਸਾਰੇ ਮਾਫੀਆ ਬੰਦ ਹੋ ਜਾਣਗੇ, ਰੈਵਨਿਊ ਦਾ ਆ ਜਾਣਾ। ਕਿਉਂ ਨਹੀਂ ਆਣਾ ਰੈਵਨਿਊ? ਦਿੱਲੀ ਵੀ ਲੈ ਕੇ ਆਏ ਨਾ ਰੈਵਨਿਊ, ਰੈਵਨਿਊ ਇੱਥੇ ਵੀ ਆ ਜਾਣਾ ਜਦੋਂ ਮਾਫੀਆ ਬੰਦ ਹੋ ਜਾਣਗੇ। ਕੈਪਟਨ ਨਾਲੇ ਬਾਦਲ ਮਿਲੇ ਹੋਏ ਆ। ਦੋ ਹਜ਼ਾਰ ਬਾਈ ਚ aam aadmi party ਸਰਕਾਰ ਆਊਗੀ, ਦੇਖਿਓ ਉਸ ਟਾਈਮ ਸਾਰਾ ਹੱਲ ਨਿਕਲੇਗਾ ਔਰ ਦੋਸ਼ੀਆਂ ਨੂੰ ਸਜ਼ਾਵਾਂ ਦੇ ਕੇ ਹਟਾਂਗੇ, ਦੋਸ਼ੀਆਂ ਨੂੰ ਬਾਹਰ ਕੱਢ ਕੇ ਹਟਾਂਗੇ।
ਚੰਡੀਗੜ੍ਹ ਵਿੱਚ arvind kejriwal ਪਹੁੰਚਦੇ ਨੇ ਅਤੇ ਵੱਡੇ ਜਿਹੜੇ ਐਲਾਨ ਨੇ arvind kejriwal ਵੱਲੋਂ ਕੀਤੇ ਜਾਂਦੇ ਨੇ ਬਿਜਲੀ ਦੇ ਮੁੱਦੇ ਨੂੰ ਲੈ ਕੇ, ਖਾਸ ਕਰਕੇ ਜਿਹੜੇ ਵੱਡੇ ਐਲਾਨ ਕੀਤੇ ਜਾਂਦੇ, ਉਸ ਨੂੰ ਕਿਸ ਤਰ੍ਹਾਂ ਨਾਲ ਦੇਖਦੇ ਨੇ, ਗੱਲਬਾਤ ਕਰ ਲੈਂਦੇ ਹਾਂ। ਸਾਡੇ ਨਾਲ ਸੰਧਵਾਂ ਸਾਹਿਬ ਮੌਜੂਦ ਨੇ। ਸੋ ਸੰਧਵਾਂ ਸਾਹਿਬ, ਬਿਜਲੀ ਮੁਫਤ ਕਰਨ ਦਾ ਜਿਹੜਾ ਐਲਾਨ ਅੱਜ ਵੱਡਾ ਕੀਤਾ ਗਿਆ ਹੈ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਬਹੁਤ ਵੱਡੀ ਗੱਲ ਕਰਕੇ ਗਏ ਸਾਡੇ ਮੁੱਖ ਮੰਤਰੀ ਦਿੱਲੀ ਦੇ। ਦਿੱਲੀ 'ਚ ਉਹਨਾਂ ਨੇ ਕਰਿਆ ਹੈ, ਦਿੱਲੀ ਦੇ ਲੋਕਾਂ ਨੇ ਵਾਅਦਾ ਕਰਿਆ ਤਾਂ ਕਿ ਤੁਹਾਨੂੰ ਦੋ ਸੌ ਯੂਨਿਟ ਬਿਜਲੀ ਫ੍ਰੀ ਦੇਵਾਂਗੇ, ਦਿੱਤੀ ਹੈ, ਤਿਹੱਤਰ ਪਰਸੈਂਟ ਲੋਕਾਂ ਦੇ ਬਿਜਲੀ ਫ੍ਰੀ ਹੋਈ ਹੈ। ਪੰਜਾਬ 'ਚ ਵੀ ਉਹਨਾਂ ਨੇ ਕਰਿਆ ਵੀ ਤਿੰਨ ਸੌ ਯੂਨਿਟ ਅਸੀਂ ਪੰਜਾਬ ਦੇ ਲੋਕਾਂ ਨੂੰ ਬਿਜਲੀ ਫ੍ਰੀ ਦੇਵਾਂਗੇ, ਕਰਕੇ ਦਿਖਾਣਗੇ, ਬਿਜਲੀ ਦੇਵਾਂਗੇ ਫ੍ਰੀ। ਠੀਕ ਹੈ ਜੀ। ਜਿਨ੍ਹਾਂ ਦੇ ਕਨੈਕਸ਼ਨ ਕੱਟੇ ਹੋਏ ਆ, ਮੀਟਰ ਕੱਟੇ ਹੋਏ ਆ ਬਿਜਲੀ ਦੇ, ਉਹਨਾਂ ਦੇ ਸਾਰੇ ਬਿੱਲ ਪਿੱਛੇ ਮਾਫ ਕਰਕੇ ਨਵੇਂ ਕਨੈਕਸ਼ਨ ਲਾਵਾਂਗੇ। ਠੀਕ ਹੈ।
ਲੱਗਦਾ ਨਹੀਂ ਕਿ ਇਹ ਤੇ ਅਸਰ ਪਊਗਾ, ਕਿਉਂਕਿ ਕਰਜ਼ਾ ਪਹਿਲਾਂ ਹੀ ਬਹੁਤ ਹੈ, ਰੈਵਨਿਊ ਡਾਊਨ ਹੈ ਤੇ ਕਿਤੇ ਸਰਕਾਰੀ ਖਜ਼ਾਨੇ ਤੇ ਇਹਦਾ ਅਸਰ ਪੈਣ ਵਾਲਾ ਹੈ?
ਤੁਹਾਨੂੰ ਇਹ ਪਤਾ ਵੀ ਪੰਜਾਬ 'ਚ ਕਿੱਡੇ ਮਾਫੀਆ ਚੱਲਦੇ ਆ? ਰੇਤਾ ਮਾਫੀਆ, ਦਾਰੂ mafia, transport mafia, landing mafia, ਕਿੰਨੇ ਮਾਫੀਆ ਚੱਲ ਰਹੇ ਆ। ਇਹ ਸਾਰੇ ਮਾਫੀਆ ਬੰਦ ਹੋ ਜਾਣਗੇ, ਰੈਵਨਿਊ ਦਾ ਆ ਜਾਣਾ। ਕਿਉਂ ਨਹੀਂ ਆਣਾ ਰੈਵਨਿਊ? ਦਿੱਲੀ ਵੀ ਲੈ ਕੇ ਆਏ ਨਾ ਰੈਵਨਿਊ, ਰੈਵਨਿਊ ਇੱਥੇ ਵੀ ਆ ਜਾਣਾ ਹੈ ਜਦੋਂ ਮਾਫੀਆ ਬੰਦ ਹੋ ਜਾਣਗੇ।
ਕੀ ਲੱਗਦਾ ਕੀ ਹੈ ਕਿ ਇਹ ਜਿਹੜੀ ਫ੍ਰੀ ਸਿਸਟਮ ਦਾ ਜਿਹੜਾ ਚੱਲ ਰਿਹਾ ਮੁੱਦਾ, ਕਿਉਂਕਿ ਫ੍ਰੀ ਦਾ ਜੇਕਰ ਗੱਲ ਕਰੀਏ ਤਾਂ ਇੱਕ ਪਾਸੇ ਰੁਜ਼ਗਾਰ ਵੀ ਪੈਦਾ ਹੋ ਸਕਦਾ ਹੈ।
ਇਹ ਫ੍ਰੀ ਨਹੀਂ ਹੈ ਜੀ, ਫ੍ਰੀ ਨਹੀਂ ਹੈ। ਪੰਜਾਬ ਦੇ ਲੋਕ ਟੈਕਸ ਦਿੰਦੇ ਆ, ਉਹਨਾਂ ਦਾ ਟੈਕਸ ਦਾ ਹੀ ਪੈਸਾ ਉਹਨਾਂ ਨੂੰ ਫ੍ਰੀ ਦਿੱਤਾ ਜਾਣਾ ਹੈ। ਪੰਜਾਬ ਦੇ ਲੋਕ ਟੈਕਸ ਦਿੰਦੇ ਆ, ਅਮੀਰ ਲੋਕ ਲੈਂਦੇ ਆ ਫ੍ਰੀ, ਜਿਹੜੇ ਟੈਕਸ ਨਹੀਂ ਦਿੰਦੇ ਖਾ ਜਾਂਦੇ ਟੈਕਸ। ਸਾਡੇ ਤਾਂ ਗਰੀਬ ਲੋਕ ਮਾਚਸ, ਚਾਹ ਪੱਤੀ, ਚੀਨੀ, ਜੋ ਵੀ ਏ ਬੀ ਸੀ ਸਮਾਨ ਲੈਂਦੇ ਆ ਘਰਾਂ ਦਾ, ਉਹ ਟੈਕਸ ਦਿੰਦੇ ਆ ਨਾ, ਕਿਉਂ ਨਹੀਂ ਉਹਨਾਂ ਨੂੰ ਫ੍ਰੀ ਮਿਲਣੀ ਚਾਹੀਦੀ ਰਿਬੇਟ?
ਲੱਗਦਾ ਕਿ ਰੁਜ਼ਗਾਰ ਪੈਦਾ ਕੀਤਾ ਜਾ ਸਕਦਾ ਕਿ ਦੂਜੇ ਪਾਸੇ ਫ੍ਰੀ ਦੇ ਬਜਾਏ ਇੱਕ ਪਰ ਜੇਕਰ ਰੁਜ਼ਗਾਰ ਪੈਦਾ ਕੀਤਾ ਜਾਵੇ?
ਜ਼ਰੂਰ ਸਾਡੀ ਸਰਕਾਰ ਆਉਣ ਤੇ ਇੰਡਸਟਰੀ ਲਿਆਈ ਜਾਏਗੀ, ਪੂਰੀ ਇੰਡਸਟਰੀ ਆਊਗੀ, ਲੋਕਾਂ ਨੂੰ ਰੁਜ਼ਗਾਰ ਵੀ ਦਿੱਤੇ ਜਾਣਗੇ।
ਬੇਅਦਬੀ ਮਾਮਲਾ ਕਾਫੀ ਭਖਿਆ ਹੋਇਆ, ਉਸ ਨੂੰ ਕਿਵੇਂ?
ਬੇਅਦਬੀ ਦੇ ਦੋ ਹੁਣ ਤੱਕ ਤਾਂ ਕੁਝ ਨਹੀਂ ਹੋਣਾ ਜੀ। ਇਹ ਕੈਪਟਨ ਨਾਲੇ ਬਾਦਲ ਮਿਲੇ ਹੋਏ ਆ। ਦੋ ਹਜ਼ਾਰ ਬਾਈ ਚ aam aadmi party ਸਰਕਾਰ ਆਊਗੀ, ਦੇਖਿਓ ਉਸ ਟਾਈਮ ਸਾਰਾ ਹੱਲ ਨਿਕਲੇਗਾ ਔਰ ਦੋਸ਼ੀਆਂ ਨੂੰ ਸਜ਼ਾਵਾਂ ਦੇ ਕੇ ਹਟਾਂਗੇ, ਦੋਸ਼ੀਆਂ ਨੂੰ ਬਾਹਰ ਕੱਢ ਕੇ ਹਟਾਂਗੇ।
ਸੋ ਸੰਧਵਾਂ ਸਾਹਿਬ ਸਾਡੇ ਨਾਲ ਮੌਜੂਦ ਸੀਗੇ, ਜਿਨ੍ਹਾਂ ਦਾ ਕਹਿਣਾ ਹੈ ਕਿ ਦੋ ਹਜ਼ਾਰ ਬਾਈ ਦੀ ਇਲੈਕਸ਼ਨਾਂ ਦੇ ਵਿੱਚ ਆਉਣ ਤੇ ਪਹਿਲੀ ਕੈਬਨਿਟ ਦੇ ਵਿੱਚ ਜਿਹੜੇ ਇਹ ਫੈਸਲੇ ਨੇ ਉਹ ਲਿੱਤੇ ਜਾਣਗੇ ਤੇ ਨਾਲ ਹੀ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਈ ਜਾਵੇਗੀ। ਕੈਮਰਾਮੈਨ ਐਸਕੇ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਚੰਡੀਗੜ੍ਹ ਤੋਂ।
ਦਿੱਲੀ ਦੇ ਲੋਕਾਂ ਨਾਲ ਵਾਅਦਾ ਕਰਿਆ ਤਾ ਕਿ ਤੁਹਾਨੂੰ ਦੋ ਸੌ ਯੂਨਿਟ ਬਿਜਲੀ ਫ੍ਰੀ ਦੇਵਾਂਗੇ, ਦਿੱਤੀ ਹੈ, ਤਿਹੱਤਰ ਪਰਸੈਂਟ ਲੋਕਾਂ ਦੇ ਬਿਜਲੀ ਫ੍ਰੀ ਹੋਈ ਹੈ। ਪੰਜਾਬ 'ਚ ਵੀ ਉਹਨਾਂ ਨੇ ਕਰਿਆ ਵੀ ਤਿੰਨ ਸੌ ਯੂਨਿਟ ਅਸੀਂ ਪੰਜਾਬ ਦੇ ਲੋਕਾਂ ਨੂੰ ਬਿਜਲੀ ਫ੍ਰੀ ਦੇਵਾਂਗੇ, ਕਰਕੇ ਦਿਖਾਣਗੇ, ਬਿਜਲੀ ਦੇਵਾਂਗੇ ਫ੍ਰੀ। ਠੀਕ ਹੈ ਜੀ। ਜਿਨ੍ਹਾਂ ਦੇ ਕਨੈਕਸ਼ਨ ਕੱਟੇ ਹੋਏ ਆ, ਮੀਟਰ ਕੱਟੇ ਹੋਏ ਆ ਬਿਜਲੀ ਦੇ, ਉਹਨਾਂ ਦੇ ਸਾਰੇ ਬਿੱਲ ਪਿੱਛੇ ਮਾਫ ਕਰਕੇ ਨਵੇਂ ਕਨੈਕਸ਼ਨ ਲਾਵਾਂਗੇ।
ਤਾਂ ਨਿੱਕਾ ਕੀ ਇਹ ਤੇ ਅਸਰ ਪਊਗਾ, ਕਿਉਂਕਿ ਕਰਜ਼ਾ ਪਹਿਲਾਂ ਹੀ ਬਹੁਤ ਹੈ, ਰੈਵਨਿਊ ਡਾਊਨ ਹੈ ਤੇ ਕਿਤੇ ਸਰਕਾਰੀ ਖਜ਼ਾਨੇ ਤੇ ਇਹਦਾ ਅਸਰ ਪੈਣ ਵਾਲਾ ਹੈ।
ਤੁਹਾਨੂੰ ਇਹ ਪਤਾ ਵੀ ਪੰਜਾਬ 'ਚ ਕਿੱਡੇ ਮਾਫੀਆ ਚੱਲਦੇ ਆ? ਰੇਤਾ ਮਾਫੀਆ, ਦਾਰੂ mafia, transport mafia, landing mafia, ਕਿੰਨੇ ਮਾਫੀਆ ਚੱਲ ਰਹੇ ਆ। ਇਹ ਸਾਰੇ ਮਾਫੀਆ ਬੰਦ ਹੋ ਜਾਣਗੇ, ਰੈਵਨਿਊ ਦਾ ਆ ਜਾਣਾ। ਕਿਉਂ ਨਹੀਂ ਆਣਾ ਰੈਵਨਿਊ? ਦਿੱਲੀ 'ਚ ਵੀ ਲੈ ਕੇ ਆਏ ਨਾ ਰੈਵਨਿਊ, ਰੈਵਨਿਊ ਇੱਥੇ ਵੀ ਆ ਜਾਣਾ ਜਦੋਂ ਮਾਫੀਆ ਬੰਦ ਹੋ ਜਾਣਾ। ਕੈਪਟਨ ਨਾਲੇ ਬਾਦਲ ਮਿਲੇ ਹੋਏ ਆ। ਦੋ ਹਜ਼ਾਰ ਬਾਈ ਚ aam aadmi party ਸਰਕਾਰ ਆਊਗੀ, ਦੇਖਿਓ ਉਸ ਟਾਈਮ ਸਾਰਾ ਹੱਲ ਨਿਕਲੇਗਾ ਔਰ ਦੋਸ਼ੀਆਂ ਨੂੰ ਸਜ਼ਾਵਾਂ ਦੇ ਕੇ ਹਟਾਂਗੇ, ਦੋਸ਼ੀਆਂ ਨੂੰ ਬਾਹਰ ਕੱਢ ਕੇ ਹਟਾਂਗੇ।